ਅਸਲੀ ਰਾਜਨੇਤਾ ਉਹੀ ਲੋਕਾਂ ਦੇ ਦਿਲਾਂ ਤੇ ਰਾਜ ਕਰਦਾ, ਜਿਹੜੀ ਚੀਜ਼ ਲੋਕਾਂ ਨੂੰ ਬੁਰੀ ਲੱਗੇ ਉਹਦਾ ਤੁਰੰਤ ਜਿਹੜਾ ਹੱਲ ਕਰ ਦੇਵੇ। ਸੁੱਖਣ ਵਾਲੇ ਦਾ ਬਹੁਤ ਚਰਚਿਤ ਮਾਮਲਾ, ਜਿੱਥੇ ਰੁਪਿੰਦਰ ਕੌਰ ਨੇ ਆਪਣੇ ਪਤੀ ਨੂੰ ਮੌਤ ਦੇ ਘਾਟ ਉਤਾਰ ਕੇ ਵਿਸ਼ਵਾਸਘਾਤ ਕੀਤਾ। ਘਰ ਦੇ ਵਿੱਚ ਹੀ ਜਿਹੜਾ ਗੁਰਵਿੰਦਰ ਸਿੰਘ ਸੌਂ ਰਿਹਾ ਸੀ ਤੇ ਆਪਣੇ ਆਸ਼ਕ ਨੂੰ ਬੁਲਾ ਲਿਆ ਤੇ ਆਪਣੇ ਆਸ਼ਕ ਦੇ ਨਾਲ ਰਲ ਕੇ ਮੌਤ ਦੇ ਘਾਟ ਉਤਾਰ ਦਿੱਤਾ। ਬੜਾ ਸਿਆਣਾ ਮੁੰਡਾ ਸੀ, ਸਿਰ ਤੇ ਦਸਤਾਰ ਸਜਾਉਂਦਾ ਸੀ, ਪੰਜਾਬ ਯੂਨੀਵਰਸਿਟੀ ਤੋਂ ਪੜ੍ਹਿਆ ਸੀ ਤੇ ਇੱਥੋਂ ਤੱਕ ਉਹਦੀ ਸੋਚ ਡੂੰਘੀ ਸੀ। ਪੜ੍ਹ ਕੇ ਜਦੋਂ ਘਰੇ ਵਿਹਲਾ ਬੈਠਾ ਸੀ, ਪਿੰਡ ਦੇ ਜਿਹੜੇ ਜਵਾਕ ਆ ਉਹਨਾਂ ਨੂੰ ਟਿਊਸ਼ਨ ਦੇਣ ਲੱਗ ਗਿਆ ਤੇ ਬਿਨਾਂ ਕਿਸੇ ਪੈਸੇ ਤੋਂ, ਤਾਂ ਕਿ ਜਵਾਕਾਂ ਦੀ ਜ਼ਿੰਦਗੀ ਬਣ ਸਕੇ। ਘਰੋਂ ਵਧੀਆ ਸੌਖਾ ਸੀ, ਵੀਹ ਬਾਈ ਕਿੱਲੇ ਜ਼ਮੀਨ ਸੀ, ਪਰ ਆਪਣੇ ਆਸ਼ਕ ਦੇ ਨਾਲ ਰਲ ਕੇ ਉਸੇ ਦੀ ਪਤਨੀ, ਜਿਹਦੇ ਨਾਲ ਤਿੰਨ ਸਾਲ ਪਹਿਲਾਂ ਵਿਆਹ ਹੋਇਆ ਸੀ, ਮੌਤ ਦੇ ਘਾਟ ਉਤਾਰ ਦਿੱਤਾ। ਜਿੱਥੇ ਸਾਰੇ ਲੋਕਾਂ ਨੇ ਇਸ ਚੀਜ਼ ਦਾ ਦੁੱਖ ਮਨਾਇਆ ਤੇ ਲੀਡਰ ਵੀ ਸਾਡੇ ਚੋਂ ਹੀ ਹੁੰਦੇ ਆ, ਉਹਨਾਂ ਨੂੰ ਵੀ ਇਸ ਚੀਜ਼ ਦਾ ਦੁੱਖ ਲੱਗਾ। ਉੱਥੇ ਆਮ ਆਦਮੀ ਪਾਰਟੀ ਦੇ ਹਲਕਾ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਉਹ ਸੰਸਕਾਰ ਤੇ ਪਹੁੰਚੇ, ਕਾਂਗਰਸ ਦੇ ਵੱਡੇ ਲੀਡਰ ਉਹ ਵੀ ਸੰਸਕਾਰ ਤੇ ਪਹੁੰਚੇ ਤੇ ਉਹਨਾਂ ਨੇ ਪਰਿਵਾਰ ਦੇ ਨਾਲ ਵਾਅਦਾ ਕੀਤਾ ਸੀ। ਵਾਅਦਾ ਇਹ ਕੀਤਾ ਸੀ ਕਿ ਬਾਪੂ ਜੀ ਤੁਸੀਂ ਇਕੱਲੇ ਨਾ ਰਹੋ, ਆਪਣੇ ਆਪ ਨੂੰ ਸਮਝਿਓ। ਜੋ ਜਿਹੜਾ ਗੁਰਵਿੰਦਰ ਦਾ ਪਿਤਾ ਕੁਲਦੀਪ ਸਿੰਘ ਨੂੰ ਇਹ ਕਿਹਾ ਸੀ ਕਿ ਤੁਸੀਂ ਇਕੱਲੇ ਨਾ ਸਮਝੋ, ਜੋ ਤੁਹਾਡੇ ਪੁੱਤ ਨੂੰ ਜਿਹੜਾ ਬੇਹੱਦ ਸ਼ਰੀਫ ਸੀ ਉਹਨੂੰ ਭਲੇ ਮਾਨਸ ਨੂੰ ਮੌਤ ਦੇ ਘਾਟ ਉਤਾਰਿਆ ਤੇ ਉਹਦੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦਿਵਾਵਾਂਗੇ ਤਾਂ ਕਿ ਉਹਦੀ ਆਤਮਾ ਨੂੰ, ਗੁਰਵਿੰਦਰ ਸਿੰਘ ਦੀ ਨੂੰ ਸ਼ਾਂਤੀ ਮਿਲ ਸਕੇ, ਕਿਉਂਕਿ ਉਹ ਵਿਚਾਰੇ ਦਾ ਭੋਰਾ ਜਿੰਨਾ ਵੀ ਕਸੂਰ ਨਹੀਂ ਸੀ ਤੇ ਸਿਰਫ ਆਪਣੀ ਅਯਾਸ਼ੀ ਲਈ ਰੁਪਿੰਦਰ ਨੇ ਤੇ ਉਹਦੇ ਪ੍ਰੇਮੀ ਨੇ, ਰੁਪਿੰਦਰ ਦੇ ਹੀ ਨੇ, ਰੁਪਿੰਦਰ ਨੇ ਪ੍ਰਾਪਰਟੀ ਦੇ ਲਈ ਮੌਤ ਦੇ ਘਾਟ ਉਤਾਰ ਦਿੱਤਾ ਗੁਰਵਿੰਦਰ ਸਿੰਘ। ਲੋਕ ਇਸ ਕਰਕੇ ਵੀ ਰੋਹ ਦੇ ਵਿੱਚ ਸੀ, ਗੁੱਸੇ ਦੇ ਵਿੱਚ ਸੀ ਕਿ ਰੁਪਿੰਦਰ ਨੂੰ ਕਿਸੇ ਗੱਲੋਂ ਵੀ ਜਿਹੜੀ ਕਿਸੇ ਗੱਲੋਂ ਵੀ ਰੋਕਦੇ ਨਹੀਂ ਸੀ ਗੁਰਵਿੰਦਰ ਤੇ ਉਹਦਾ ਪਿਤਾ ਕੁਲਦੀਪ ਸਿੰਘ। ਜਦੋਂ ਪੈਸੇ ਮੰਗਦੀ ਸੀ ਉਹਨੂੰ ਪੈਸੇ ਦੇ ਦਿੰਦੇ ਸੀ। ਕੈਨੇਡਾ ਤੋਂ ਵਾਪਸ ਆ ਕੇ ਕਹਿੰਦੀ ਮੈਂ ਬੁਟੀਕ ਖੋਲ੍ਹਣਾ, ਪੰਦਰਾਂ ਸੋਲਾਂ ਲੱਖ ਰੁਪਈਆ ਲਾ ਕੇ ਉਹਨੂੰ ਬੁਟੀਕ ਖੁਲਵਾ ਦਿੱਤਾ। ਫੇਰ ਉਹਦੀ ਡਿਮਾਂਡ ਆਈ ਕਿ ਮੈਂ ਫਰੀਦਕੋਟ ਦੇ ਵਿੱਚ ਰਹਿਣਾ। ਫਰੀਦਕੋਟ ਦੇ ਵਿੱਚ ਇੱਕ ਵਾਰ ਮੂੰਹੋਂ ਕੱਢਣ ਤੇ ਜਿਹੜਾ ਕੁਲਦੀਪ ਸਿੰਘ ਸੀ ਉਹਨੇ ਤੀਹ ਚਾਲੀ ਲੱਖ ਰੁਪਈਏ ਦੀ ਕੋਠੀ ਲੈ ਦਿੱਤੀ ਫਰੀਦਕੋਟ ਦੇ ਵਿੱਚ, ਜਿਹਦੇ ਵਿੱਚ ਇਹਨਾਂ ਨੇ ਨਵੇਂ ਸਾਲ ਤੇ ਰਿਹਾਇਸ਼ ਕਰਨੀ ਸੀ। ਪਰ ਸਾਰੀਆਂ ਸੁੱਖ ਸਹੂਲਤਾਂ ਦੇਣ ਦੇ ਬਾਵਜੂਦ, ਇੰਨਾ ਪਿਆਰ ਸਤਿਕਾਰ ਦੇਣ ਦੇ ਬਾਵਜੂਦ ਵੀ ਜੇਕਰ ਕੋਈ ਐਵੇਂ ਜਿਹੜਾ ਵਿਸ਼ਵਾਸਘਾਤ ਕਰੇ ਤੇ ਫਿਰ ਸਮਾਜ ਦੇ ਵਿੱਚ ਰੋਹ ਆਉਣਾ ਉਹ ਲਾਜ਼ਮੀ ਗੱਲ ਆ।
ਲੀਡਰਾਂ ਨੂੰ ਲੋਕ ਲਗਾਤਾਰ ਬੇਨਤੀਆਂ ਕਰ ਰਹੇ ਸੀ। ਸੀਐਮ ਸਾਬਕਾ ਚਰਨਜੀਤ ਸਿੰਘ ਚੰਨੀ ਜਿਹੜੇ ਲੋਕ ਸਭਾ ਦੇ ਵਿੱਚ ਬੁਲੰਦ ਆਵਾਜ਼ ਕਰਕੇ ਜਾਣੇ ਜਾਂਦੇ ਆ, ਉਹ ਲੋਕਾਂ ਦੇ ਮੁੱਦੇ ਜਿਹੜੇ ਸੰਸਦ ਦੇ ਵਿੱਚ ਉਠਾਉਂਦੇ ਆ, ਤਾਂ ਕਰਕੇ ਹੀ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਪਾਪੂਲਰ ਆ ਜਿਹੜੇ ਕਾਂਗਰਸ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ। ਕਾਂਗਰਸ ਨੇ ਜਿਹੜੇ ਸਰਵੇ ਕਰਵਾਏ, ਉਹਨਾਂ ਦੇ ਵਿੱਚ ਵੀ ਚਰਨਜੀਤ ਸਿੰਘ ਚੰਨੀ ਦਾ ਜਿਹੜਾ ਨਾਮ ਆ ਉਹ ਮੋਹਰੀ ਆ। ਤੇ ਉਹੀ ਲੀਡਰ ਲੋਕਾਂ ਦੇ ਵਿੱਚ ਪਾਪੂਲਰ ਹੁੰਦਾ ਜਿਹੜਾ ਲੋਕਾਂ ਦੇ ਮੁੱਦੇ ਚੱਕੇ, ਲੋਕਾਂ ਦੀ ਪੀੜ ਨੂੰ ਆਪਣੀ ਪੀੜ ਸਮਝੇ। ਜੇਕਰ ਸਮਾਜ ਦੇ ਵਿੱਚ ਕੋਈ ਬੁਰਾਈਆਂ ਆਉਂਦੀਆਂ, ਬਿਨਾਂ ਆਪਣੇ ਵੋਟ ਬੈਂਕ ਦੀ ਜਿਹੜੀ ਉਹਦੇ ਬਾਰੇ ਸੋਚਣ ਤੋਂ ਉਹਨਾਂ ਨੂੰ ਹੱਲ ਕਰਵਾਵੇ ਤੇ ਸਮਾਜ ਨੂੰ ਅੱਗੇ ਲੈ ਕੇ ਜਾਵੇ। ਅਜਿਹੇ ਜਿਹੜੇ ਲੀਡਰ ਆ ਉਹ ਲੋਕਾਂ ਦੇ ਵਿੱਚ ਵੀ ਹਰਮਨ ਪਿਆਰੇ ਹੁੰਦੇ ਆ ਤੇ ਉਹਨਾਂ ਦਾ ਤੋੜ ਵੀ ਕੋਈ ਨਹੀਂ ਹੁੰਦਾ। ਚਰਨਜੀਤ ਸਿੰਘ ਚੰਨੀ ਨੂੰ ਲੋਕਾਂ ਨੇ ਅਪੀਲ ਕੀਤੀ ਸੀ, ਕਾਂਗਰਸ ਦੇ ਵੱਡੇ ਜਿਹੜੇ ਆਗੂ ਉਹਨਾਂ ਨੇ, ਕਿ ਇਸ ਮਸਲੇ ਨੂੰ ਸੰਸਦ ਦੇ ਵਿੱਚ ਉਠਾਇਆ ਜਾਵੇ ਤਾਂ ਕਿ ਜਿਹੜੇ ਦੋਸ਼ੀ ਆ ਹਰਕਮਲਪ੍ਰੀਤ ਸਿੰਘ ਬੱਲੂਆਣਾ, ਜਿਹੜੀ ਰੁਪਿੰਦਰ ਕੌਰ ਆ ਤੇ ਉਹਨਾਂ ਦਾ ਇੱਕ ਸਾਥੀ, ਇਹਨਾਂ ਨੂੰ ਫਾਸਟ ਟਰੈਕ ਦੇ ਜ਼ਰੀਏ ਸਖਤ ਸਜ਼ਾ ਹੋਵੇ, ਸਖਤ ਸਜ਼ਾ ਅਜਿਹੀ ਹੋਵੇ, ਮਿਸਾਲੀ ਸਜ਼ਾ ਹੋਵੇ ਤਾਂ ਕਿ ਅੱਗੇ ਤੋਂ ਕੋਈ ਅਜਿਹੀ ਜ਼ਹਿਮਤ ਨਾ ਕਰੇ ਕਿ ਕਿਸੇ ਦਾ ਬੇਦੋਸ਼ ਪੁੱਤ ਜਿਹਦਾ ਕੋਈ ਦੋਸ਼ ਨਹੀਂ, ਉਹਨਾਂ ਨੂੰ ਸਿਰਫ ਆਪਣੀ ਅਯਾਸ਼ੀ ਲਈ, ਸਰੀਰਕ ਸੁੱਖ ਦੇ ਲਈ, ਉਹਨਾਂ ਦੀ ਪ੍ਰਾਪਰਟੀ ਲਈ ਜਿਹੜਾ ਕੋਈ ਮੌਤ ਦੇ ਘਾਟ ਉਹਨਾਂ ਦੇ ਹੀ ਘਰਾਂ ਦੇ ਵਿੱਚੋਂ ਉਤਾਰ ਦੇਵੇ। ਪਿਛਲੇ ਲੰਮੇ ਸਮੇਂ ਤੋਂ ਮੁੰਡਿਆਂ ਦਾ ਸ਼ੋਸ਼ਣ ਬਹੁਤ ਜ਼ਿਆਦਾ ਹੋ ਰਿਹਾ। ਆਪਾਂ ਨੂੰ ਪਤਾ ਕਿ ਆਈਲਟਸ ਦੇ ਨਾਮ ਤੇ ਹਜ਼ਾਰਾਂ ਮੁੰਡਿਆਂ ਦੇ ਨਾਲ ਕੁੜੀਆਂ ਨੇ ਠੱਗੀਆਂ ਮਾਰਤੀਆਂ, ਕਈ ਤਾਂ ਸਾਹਮਣੇ ਆ ਗਏ, ਕਈ ਵਿਚਾਰੇ ਸਾਰਾ ਗਮ ਅੰਦਰੋਂ ਅੰਦਰ ਹੀ ਪੀਂਦੇ ਮੌਤ ਨੂੰ ਗਲੇ ਲਵਾ ਲਿਆ, ਕਿਉਂਕਿ ਇੱਕ ਪਾਸੇ ਸਮਾਜ ਦੇ ਤਾਨੇ ਤੇ ਦੂਜੇ ਪਾਸੇ ਘਰ ਦਾ ਜਿਹੜਾ ਪੈਸਾ ਧੇਲਾ ਉਹ ਕੁੜੀਆਂ ਤੇ ਲਾ ਬੈਠਦੇ ਆ ਤੇ ਬਾਅਦ ਦੇ ਵਿੱਚ ਪਛਤਾਵਾ ਹੱਥੀਂ ਰਹਿ ਜਾਂਦਾ। ਜਿਹੜਾ ਬਿਹਤਰ ਭਵਿੱਖ ਦੇ ਲਈ ਵਿਦੇਸ਼ਾਂ ਦੇ ਵਿੱਚ ਨੌਜਵਾਨ ਜਾਣਾ ਚਾਹੁੰਦੇ ਆ, ਉਹਨਾਂ ਦੇ ਨਾਲ ਇਹ ਜਿਹੜੀਆਂ ਘਟਨਾਵਾਂ ਅਕਸਰ ਹੁੰਦੀਆਂ ਰਹਿੰਦੀਆਂ। ਇਸ ਕਰਕੇ ਪਹਿਲਾਂ ਵੀ ਚਰਨਜੀਤ ਸਿੰਘ ਚੰਨੀ ਨੇ ਮੁੱਦਾ ਉਠਾਇਆ ਸੀ ਕਿ ਜਿਹੜੇ ਨੌਜਵਾਨਾਂ ਨੂੰ, ਪੰਜਾਬ ਦਿਆਂ ਨੂੰ ਰੁਜ਼ਗਾਰ ਪੰਜਾਬ ਦੇ ਵਿੱਚ ਹੀ ਦਿੱਤਾ ਜਾਵੇ ਤਾਂ ਕਿ ਕੋਈ ਅਜਿਹੀ ਸ਼ੋਸ਼ਣ ਨਾ ਹੋਵੇ।